ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਗਏ ਪਿਆਰ ਨਾਲ ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ ਨੌਵੇਂ ਅਵਤਾਰ ਨੂੰ ਮੁਖੜੇ ਚੋਂ ਇੰਜ ਫਰਮਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਓ ਕਿਸਨੇ ਜ਼ੁਲਮ ਕਮਾ ਕੇ ਕੀਤੇ ਮਦਹੋਸ਼ ਨੇ, ਬੋਲਦੇ ਮੂੰਹੋਂ ਨਾ ਕੁਝ ਕਾਹਤੋਂ ਏ ਖਾਮੋਸ਼ ਨੇ, ਦੱਸ ਦੇ ਨਾ ਖੋਲ੍ਹ ਵਾਰਤਾ ਕਾਹਤੋਂ ਚੁੱਪ ਧਾਰੀ ਏ, ਜਾਪਦੇ ਜ਼ੁਲਮ ਸਤਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਓ ਜਾਪੇ ਕੋਈ ਚੀਜ਼ ਕੀਮਤੀ ਇਹਨਾਂ ਦੀ ਖੁੱਸੀ ਏ, ਕਿਸਮਤ ਦੀ ਦੇਵੀ ਜਾਪੇ ਇਹਨਾਂ ਦੀ ਰੁੱਸੀ ਏ, ਕਿਸਮਤ ਦੇ ਕਾਗਜ਼ ਜਾਪਣਾ ਕਿਸੇ ਜਰਵਾਣੇ ਨੇ ਜ਼ੁਲਮਾਂ ਦੀ ਅੱਗ ਲਾ ਜਲਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਇਹ ਤੁਸੀਂ ਕਿਉਂ ਸੋਚੀਂ ਪੈ ਗਏ, ਦੱਸੋ ਮਜਬੂਰੀਆਂ।
ਤੁਸੀਂ ਕਿਉਂ ਸੋਚੀਂ ਪੈ ਗਏ, ਦੱਸੋ ਮਜਬੂਰੀਆਂ। ਰੱਖ ਕੇ ਜੋ ਆਏ ਆਸਾਂ, ਕਰ ਦੇ ਜੀ ਪੂਰੀਆਂ। ਦੁੱਧ ਪੁੱਤ ਦੌਲਤ ਦਾ ਕੋਈ ਇਸ ਘਰ ਘਾਟਾ ਨਾ, ਇੱਥੋਂ ਜਾਨ ਕੰਗਲੇ ਰਜਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ। ਗੁਰਾਂ ਤੋਂ ਪੁੱਛਦੇ ਨੇ ਗੋਬਿੰਦ ਰਾਏ।
ਆਓ ਲਿਖਿਆ ਵਿੱਚ ਤਵਾਰੀਖ ਦੇ, ਦੱਸਿਆ ਦਤਾਰ ਜੋ, ਮੌਜੀ ਨੇ ਲਿਖਤੀ ਵਾਰਤਾ, ਹੋਈ ਰਫਤਾਰ ਜੋ। ਪਿੰਡ thathgarhwalekavishar Chandan Sandeep ਨੇ ਸੰਗਤਾਂ ਦੇ ਵਿੱਚ ਜਸ ਗਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ। ਗੁਰਾਂ ਤੋਂ ਪੁੱਛਦੇ ਨੇ ਗੋਬਿੰਦ ਰਾਏ।
ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਜੀ, ਸਤਨਾਮ।